Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤੇ ਹਾਜ਼ਰ ਹੋਈ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤਾਂ ਉਧਰ ਹੀ ਗਣਤੰਤਰ ਦਿਵਸ ਦੇ ਮੱਦੇਨਜ਼ਰ ਸੀਐਮ Bhagwantmann ਦੇ ਵੱਲੋਂ ਵੀ ਜਿਹੜਾ ਕਿ ਪਟਿਆਲਾ ਦੇ ਵਿੱਚ ਝੰਡਾ ਲਹਿਰਾਇਆ ਜਾਣਾ ਹੈ ਤੇ ਉਸ ਦਾ ਪੂਰਾ ਕੀ ਰੋਡ ਮੈਪ ਵੀ ਜਿਹੜਾ ਕਿ ਹੁਣ ਤਿਆਰ ਕੀਤਾ ਜਾ ਰਿਹਾ ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਭਾਰੀ ਫੋਰਸ ਜਿਹੜੀ ਕਿ ਉਹਨਾਂ ਦੇ ਨਾਲ ਤਾਇਨਾਤ ਕੀਤੀ ਗਈ ਹੈ। ਤਾਂ ਮੁੱਖ ਮੰਤਰੀ Bhagwantmann ਗਣਤੰਤਰ ਦਿਹਾੜੇ ਮੌਕੇ ਯਾਨੀ ਕਿ ਅੱਜ ਝੰਡਾ ਲਹਿਰਾਉਣਗੇ ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਫਰੀਦਕੋਟ ਦੇ ਮੋਹਾਲੀ ਦੇ ਵਿੱਚ ਝੰਡਾ ਲਹਿਰਾਇਆ ਜਾਣਾ ਸੀ, ਪਰ ਹੁਣ ਇਹ ਬਦਲਿਆ ਗਿਆ ਤੇ ਹੁਣ ਅੱਜ ਉਹ ਪਟਿਆਲਾ ਦੇ ਵਿੱਚ ਝੰਡਾ ਲਹਿਰਾਉਣਗੇ। ਦੱਸਿਆ ਜਾ ਰਿਹਾ ਹੈ ਕਿ ਵੱਖਵਾਦੀ ਆਗੂ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇਸ ਵਾਰ ਗਣਤੰਤਰ ਦਿਹਾੜੇ ਤੇ ਝੰਡਾ ਲਹਿਰਾਉਣ ਮੌਕੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਤੇ ਇਸ ਦੇ ਮੱਦੇਨਜ਼ਰ ਮੁੱਖ ਮੰਤਰੀ ਦੇ ਝੰਡਾ ਲਹਿਰਾਉਣ ਦੇ ਪ੍ਰੋਗਰਾਮ ਨੂੰ ਹੁਣ ਬਦਲਿਆ ਗਿਆ ਸੀ ਤੇ ਹੁਣ ਅੱਜ ਉਹਨਾਂ ਦੇ ਵੱਲੋਂ ਪਟਿਆਲਾ ਦੇ ਵਿੱਚ ਝੰਡਾ ਲਹਿਰਾਇਆ ਜਾਵੇਗਾ ਤੇ ਉਧਰ ਹੀ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਵੀ ਜਿਹੜਾ ਕਿ ਝੰਡਾ ਲਹਿਰਾਇਆ ਜਾਵੇਗਾ। ਤੇ ਉਧਰ ਜੇਕਰ ਗੱਲ ਕਰੀਏ ਕਿਸਾਨੀ ਮੋਰਚੇ ਦੀ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਹੁਣ 60 ਤੋਂ ਵੱਧ ਦਿਨ ਜਿਹੜੇ ਕਿ ਹੋ ਚੁੱਕੇ ਨੇ। ਤਾਂ ਬਿਲਕੁਲ ਜਿੱਥੇ ਇੱਕ ਇਨਸਾਨ ਇੱਕ ਦਿਨ ਜਦੋਂ ਕੋਈ ਭੁੱਖਾ ਰਹਿ ਲੈਂਦਾ ਉਸ ਦੇ ਲਈ ਉਦੋਂ ਹੀ ਕਾਫੀ ਮੁਸ਼ਕਿਲ ਹੋ ਜਾਂਦੀ ਹੈ, ਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ 60 ਤੋਂ ਵੱਧ ਦਿਨ ਹੋ ਚੁੱਕੇ ਨੇ, ਉਹਨਾਂ ਦੀ ਭੁੱਖ ਹੜਤਾਲ ਜਾਰੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹਨਾਂ ਦਾ ਮਰਨ ਵਰਤ ਇਸੇ ਤਰ੍ਹਾਂ ਜਾਰੀ ਰੱਖਿਆ ਜਾਵੇਗਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 60 ਤੋਂ ਉੱਪਰ ਦਿਨਾਂ ਦੇ ਵਿੱਚ ਦਾਖਲ ਹੋ ਗਿਆ ਹੈ ਤੇ ਕਿਸਾਨ ਆਗੂਆਂ ਨੇ ਕਿਹਾ ਕਿ ਇਹ ਮੋਰਚਾ ਪੂਰੀ ਤਰ੍ਹਾਂ ਕਿਸਾਨਾਂ ਦੀਆਂ ਮੰਗਾਂ ਤੇ ਕੇਂਦਰਿਤ ਹੈ, ਇਸ ਦਾ ਕਿਸੇ ਹੋਰ ਮੁੱਦੇ ਨਾਲ ਕੋਈ ਸੰਬੰਧ ਨਹੀਂ ਹੈ। ਕਿਸਾਨ ਆਗੂਆਂ ਨੇ ਸਪਸ਼ਟ ਕੀਤਾ ਕਿ 13 ਫਰਵਰੀ ਤੋਂ ਚੱਲ ਰਹੇ ਇਸ ਕਿਸਾਨ ਮੋਰਚੇ ਦਾ ਉਦੇਸ਼ ਸਿਰਫ ਕਿਸਾਨਾਂ ਦੀਆਂ ਮੰਗਾਂ ਸੰਬੰਧੀ ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣਾ। ਉਹਨਾਂ ਨੇ ਕਿਹਾ ਕਿ ਇਹ ਅੰਦੋਲਨ ਪੂਰੀ ਤਰ੍ਹਾਂ ਸ਼ਾਂਤੀਪੂਰਨ ਹੈ ਤੇ ਕਿਸਾਨ ਆਗੂਆਂ ਨੇ ਸਾਰੇ ਕਿਸਾਨਾਂ ਅਤੇ ਅੰਦੋਲਨ ਨਾਲ ਜੁੜੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਅੰਦੋਲਨ ਦੀ ਸ਼ਾਨ ਬਣਾਈ ਰੱਖਣ ਅਤੇ ਇਸ ਨੂੰ ਕਿਸੇ ਵੀ ਤਰ੍ਹਾਂ ਪਟੜੀ ਤੋਂ ਉਤਰਨ ਜਾਂ ਫਿਰ ਪਲੀਤ ਨਾ ਹੋਣ ਦੇਣ। ਤਾਂ ਉਹਨਾਂ ਨੇ ਵੀ ਕਿਹਾ ਕਿ ਅੰਦੋਲਨ ਕਿਸਾਨਾਂ ਦੇ ਹੱਕਾਂ ਦੀ ਲੜਾਈ ਹੈ ਤੇ ਇਸ ਨੂੰ ਕਿਸੇ ਵੀ ਬਾਹਰੀ ਤਾਕਤ ਤੋਂ ਪ੍ਰਭਾਵਿਤ ਨਹੀਂ ਹੋਣ ਦਿੱਤਾ ਜਾਵੇਗਾ। ਤੇ ਉਧਰ ਹੀ ਬੀਤੇ ਦਿਨੀ ਸਰਕਾਰੀ ਰਜਿੰਦਰਾ ਹਸਪਤਾਲ ਦੀ ਆਪਰੇਸ਼ਨ ਥੀਏਟਰ ਦੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਦੌਰਾਨ ਆਪਰੇਸ਼ਨ ਚੱਲਦੇ ਟਾਈਮ ਜਿਹੜੀ ਕਿ ਲਾਈਟ ਚਲੀ ਜਾਂਦੀ ਹੈ ਤੇ ਕਾਫੀ ਜਿਹੜਾ ਕਿ ਉੱਥੇ ਵਿਵਾਦ ਖੜਾ ਹੁੰਦਾ। ਉਸ ਦੇ ਮੱਦੇਨਜ਼ਰ ਹੀ ਡਾਕਟਰ ਬਲਬੀਰ ਸਿੰਘ ਉੱਥੇ ਜਾਂਚ ਕਰਨ ਦੇ ਲਈ ਪਹੁੰਚੇ ਨੇ ਤੇ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਉਹਨਾਂ ਦੇ ਵੱਲੋਂ ਉੱਥੇ ਜਿਹੜਾ ਕਿ ਪੂਰੀ ਚੀਜ਼ਾਂ ਦਾ ਜਾਇਜ਼ਾ ਲਿਆ ਗਿਆ, ਸਾਰੇ ਪ੍ਰਬੰਧਾਂ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਤੇ ਆਪਣਾ ਪੱਖ ਵੀ ਸਾਹਮਣੇ ਰੱਖਿਆ ਗਿਆ।
ਪਟਿਆਲਾ ਦੇ ਸਰਕਾਰੀ ਰਾਜਿੰਦਰਾ ਹਸਪਤਾਲ ਦੇ ਆਪਰੇਸ਼ਨ ਥੀਏਟਰ 'ਚ ਅਚਾਨਕ ਬਿਜਲੀ ਬੰਦ ਹੋਣ ਦੀ ਜਾਂਚ ਦੇ ਆਦੇਸ਼ ਦਿੱਤੇ ਨੇ ਤੇ ਬਿਜਲੀ ਨਿਗਮ ਦੇ ਡਾਇਰੈਕਟਰ, ਚੀਫ ਇੰਜੀਨੀਅਰ ਸਮੇਤ ਲੋਕ ਨਿਰਮਾਣ ਵਿਭਾਗ ਦੇ ਬਿਜਲੀ ਵਿੰਗ ਦੇ ਚੀਫ ਇੰਜੀਨੀਅਰ ਤੇ ਹੋਰ ਇੰਜੀਨੀਅਰਾਂ ਨਾਲ ਬੈਠਕ ਕਰਕੇ ਸਾਰੇ ਪੱਖਾਂ ਨੂੰ ਗੌਰ ਦੇ ਨਾਲ ਜਿਹੜਾ ਕਿ ਦੇਖਿਆ ਜਾਵੇਗਾ। ਇਸ ਪੂਰੇ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਕਿਸੇ ਵੀ ਚੀਜ਼ ਦੀ ਕੋਈ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਹੋਰ ਵੀ ਕਈ ਗੱਲਾਂ ਕਹੀਆਂ ਗਈਆਂ ਨੇ। ਤੇ ਮੁੱਖ ਮੰਤਰੀ Bhagwantmann ਦੇ ਵੱਲੋਂ ਇਹ ਸਪਸ਼ਟ ਆਦੇਸ਼ ਦਿੱਤਾ ਗਿਆ ਕਿ ਸੂਬਾ ਨਿਵਾਸੀਆਂ ਨੂੰ ਬਿਹਤਰ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਫੰਡਾਂ ਦੀ ਕੋਈ ਘਾਟ ਨਹੀਂ ਹੈ। ਇਸ ਦੌਰਾਨ ਹਸਪਤਾਲ ਦੀ ਔਨਕੋਲੋਜੀ ਸਰਜਰੀ ਵਾਰਡ 'ਚ ਦਾਖਲ ਬਜ਼ੁਰਗ ਮਹਿਲਾ ਮਰੀਜ਼ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਹਿੰਦੇ ਨੇ ਬਲਬੀਰ ਸਿੰਘ।
ਇਹ ਬੜਾ ਇੱਕ ਜਿਹੜਾ ਗੰਭੀਰ ਜਿਹੜਾ ਮਸਲਾ ਹੈਗਾ ਜੀ। ਇਹਦੇ ਵਿੱਚ ਆਪਰੇਸ਼ਨ ਥੀਏਟਰ ਦੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਜਿਹੜਾ ਹੈਗਾ ਇੱਕ ਡਾਕਟਰ ਨੇ ਜਿਹੜੀ ਮਤਲਬ ਆਪਰੇਸ਼ਨ ਥੀਏਟਰ ਤੋਂ ਸਿੱਧੀ ਵੀਡੀਓ ਪਾਈ ਹੈ। ਕੱਲ੍ਹ ਗ੍ਰਿਡ ਫੇਲਿਅਰ ਹੋਇਆ ਸੀਗਾ ਜੀ। ਜਿਹੜੀ PSPCL ਹੈ, ਉਹਨਾਂ ਦੀ ਜਿਹੜੀ ਲਾਈਨ ਆਉਂਦੀ ਹੈ ਪਿੱਛੋਂ, ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ 7ਵੇਂ ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਇਹਨਾਂ ਦੀ ਜਿਹੜੀ ਬਡੂੰਗਰ ਤੋਂ ਆਉਂਦੀ ਸੀ, ਤੇ ਫਿਰ ਅਸੀਂ ਉਸ ਵੇਲੇ ਫੈਸਲਾ ਇਹ ਕੀਤਾ ਸੀਗਾ ਕਿ ਤਿੰਨ ਲਾਈਨਾਂ, ਇੱਕ ਇੱਧਰੋਂ ਪਸਿਆਣੇ ਵੱਲੋਂ ਆਉਂਦੀ ਹੈ ਜੀ, ਇੱਕ ਜਿਹੜੀ ਹੈਗੀ ਆ ਤੁਹਾਡੇ ਪੁਰਾਣੇ ਬੱਸ ਸਟੈਂਡ ਤੋਂ ਆਉਂਦੀ ਹੈ। ਤਿੰਨ ਡਿਫਰੈਂਟ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ। ਬਟ ਉਹਨਾਂ ਨੇ ਜਦੋਂ ਇੱਕ ਗ੍ਰਿਡ ਤੋਂ ਦੂਜੇ ਗ੍ਰਿਡ ਤੇ ਸ਼ਿਫਟ ਕਰਨਾ, ਉਹਨਾਂ ਦਾ 10 ਕੁ ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ, ਉਹਨਾਂ ਨੂੰ 10 ਕੁ ਮਿੰਟ ਲੱਗਦੇ ਆ ਉਹਨਾਂ ਨੇ ਸ਼ਿਫਟ ਕਰਨਾ। ਲੇਕਿਨ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ ਜਿਹੜਾ ਪਸਿਆਣੇ ਵੱਲੋਂ ਆਉਂਦਾ ਕਿ ਉਹ ਇੱਥੋਂ ਲੰਘਦਾ ਹੈਗਾ, ਤੇ ਉਹਦੇ ਵਿੱਚ ਸਿਰਫ ਇੱਕ ਉਹਨਾਂ ਨੇ ਇਕਵਿਪਮੈਂਟ ਲੱਗਣੀ ਹੈ ਜੀ, ਜਿਹੜੀ ਕਿ ਬਹੁਤ ਮਹਿੰਗੀ ਨਹੀਂ ਹੈ, ਉਹਨੂੰ RMU ਕਹਿੰਦੇ ਆ, ਉਹਦੇ ਨਾਲ ਚੇਂਜ ਓਵਰ ਹੋ ਜਾਏਗਾ। ਉਹਦੇ ਨਾਲ ਟਾਈਮ ਜਿਹੜਾ ਹੈ 10 ਮਿੰਟ ਤੋਂ ਘੱਟ ਕੇ 2 ਮਿੰਟ ਰਹਿ ਜਾਏਗਾ। ਇਮੀਡੀਏਟਲੀ ਜਿਹਨੂੰ ਚੇਂਜ ਓਵਰ ਕਰਨੇ ਆਪਾਂ, ਚੇਂਜ ਓਵਰ ਹੋ ਜਾਏਗਾ ਜਾਂ 2 ਮਿੰਟ ਹੋ ਜਾਏਗਾ। ਇਸ ਤੋਂ ਸਿਵਾਏ ਅਸੀਂ ਜਿਹੜਾ ਬਾਕੀ ਇਹਦੀਆਂ ਐਮਰਜੈਂਸੀ ਮੈਜ਼ਰ ਸੀਗੀਆਂ ਵੀ ਜਿਹੜਾ ਜਨਰੇਟਰ ਹੈ, ਉਸ ਵੇਲੇ ਜੋ ਦਿੱਕਤ ਆਈ ਸੀ ਵੀ ਇੱਕ ਤਾਂ ਡੀਜ਼ਲ ਭਰੇ ਹੋਣੇ ਚਾਹੀਦੇ ਸਾਰੇ ਜਨਰੇਟਰਾਂ ਦੇ ਵਿੱਚ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲੇ ਪਿਆ ਪਿਆ ਹੋਣਾ ਚਾਹੀਦਾ, ਉਹ ਇਨਸ਼ੋਰ ਕਰ ਰਹੇ ਹਾਂ। ਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਹੈਗੇ ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ they should be in working condition. ਤੀਜਾ ਮੈਂ ਇਹ ਕਿਹਾ ਸੀਗਾ ਕਿ ਜਿਹੜੇ UPS ਹੈ, ਅਨਇੰਟਰਪਟਡ ਪਾਵਰ ਸਪਲਾਈ, ਉਹਨੂੰ ਆਨਲਾਈਨ UPS ਕਹਿੰਦੇ, ਜਿਹਦੇ ਨਾਲ ਸਾਰੀ ਮੈਡੀਕਲ ਇਕਵਿਪਮੈਂਟ, ਜਿਵੇਂ ਕੱਲ੍ਹ ਪੇਸ਼ੈਂਟ ਹੈ ਉਹਨੂੰ ਆਪਾਂ ਬੇਹੋਸ਼ ਕੀਤਾ ਹੁੰਦਾ, ਉਹਨੂੰ ਅਸੀਂ ਇੰਟੂਬੇਸ਼ਨ ਕਹਿੰਦੇ ਹਾਂ, ਉਹਦੀ ਇੰਟੂਬੇਸ਼ਨ ਕੀਤੀ ਹੈ, UPS ਹੈ। ਔਰ ਕੱਲ੍ਹ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟ ਸੀ, ਮੈਂ ਪੇਸ਼ੈਂਟ ਨੂੰ ਮਿਲ ਕੇ ਆਇਆ, ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ, ਪੇਸ਼ੈਂਟ ਵਾਰਡ ਦੇ ਵਿੱਚ ਹੈ, ਬਿਲਕੁਲ ਨਾਰਮਲ ਹੈ, ਉਹ ਪੇਸ਼ੈਂਟ ਬਹੁਤ ਖੁਸ਼ ਹੈ, ਬਿਲਕੁਲ ਠੀਕ ਹੈਗਾ। ਉਹਦੇ ਅਟੈਂਡੈਂਟਸ ਨਾਲ ਗੱਲ ਕੀਤੀ, they are satisfied ਔਰ ਪੇਸ਼ੈਂਟ ਦੀ ਰਿਕਵਰੀ ਬਿਲਕੁਲ ਠੀਕ ਹੈ। ਔਰ ਜਿਹੜੇ ਆਪਰੇਟਿੰਗ ਡਾਕਟਰ ਸੀਗੇ ਉਹ ਵੀ ਉੱਥੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੀ ਐਮਰਜੈਂਸੀ ਇਕਵਿਪਮੈਂਟ ਆ ਸਾਰੀ ਕੰਮ ਕਰ ਰਹੀ ਸੀ, UPS ਦਾ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀਗਾ। ਜਿਹੜੀ ਹੈਵੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕੌਟਰੀ ਕਰਦੇ ਆ, ਉਹ ਨਹੀਂ ਆ। ਤੁਸੀਂ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਦਿਖਾ ਰਿਹਾ, ਉਹਦੇ ਤੇ ਜਿਹੜੀਆਂ ਆਰਟਰੀਜ਼ ਕਹਿੰਦੇ ਆ ਅਸੀਂ, ਜਿਹੜੇ ਬਲੀਡਰਸ ਆ, ਵੀ ਜੇ ਉਹ ਨਹੀਂ ਚੱਲਦੀ ਕੌਟਰੀ ਤਾਂ ਉਹਦੇ ਨਾਲ ਉਹਨੂੰ ਕਰਕੇ ਆਪਾਂ, ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਵੀ ਅਸੀਂ ਜਿਹੜੀ ਮਕੈਨੀਕਲ ਇੰਟੂਬੇਸ਼ਨ ਵੀ ਆ, ਜਿਹੜਾ ਕਿ ਮਕੈਨੀਕਲੀ ਵੀ ਆਪਾਂ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ।
ਉਹ ਸਾਰਾ ਸਿਸਟਮ ਜਿਹੜਾ ਸੀਗਾ, ਸਾਰੇ ਸਿਸਟਮ ਕੰਮ ਕਰ ਰਹੇ ਸੀਗੇ। ਪੇਸ਼ੈਂਟ ਦਾ ਜਿਹੜੇ ਡਾਕਟਰ ਸੀਗੇ, ਜਿਹੜੇ ਮੇਨ ਉਹਨਾਂ ਦੇ ਔਂਕੋ ਸਰਜਨ ਆ ਡਾਕਟਰ ਅਨੁਭਾ, ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਨੇ ਆਪਣਾ they carried on with their surgery and ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸੀਗਾ ਸਿਸਟਮ ਕੰਮ ਕਰ ਰਹੇ ਸੀ। ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ, ਜਿਹੜੀ ਸਭ ਤੋਂ ਪਹਿਲੀ ਅੱਛੀ ਗੱਲ।
ਤੇ ਉਧਰ ਹੀ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਮਹਾਪੰਚਾਇਤ ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਸੱਦੀ ਗਈ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਭਾਰੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਪਹੁੰਚੇ ਹੋਏ ਨੇ ਤੇ ਦੂਜੇ ਪਾਸੇ ਪੁਲਿਸ ਵੀ ਜਿਹੜੀ ਕਿ ਭਾਰੀ ਗਿਣਤੀ ਦੇ ਵਿੱਚ ਉੱਥੇ ਤਾਇਨਾਤ ਕੀਤੀ ਗਈ ਹੈ। ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਮਹਾਪੰਚਾਇਤ ਬੁਲਾਈ ਗਈ ਸੀ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਵੱਖ-ਵੱਖ ਜਥੇਬੰਦੀਆਂ ਇਸ ਦੇ ਵਿੱਚ ਜਿਹੜੀ ਕਿ ਸ਼ਾਮਿਲ ਹੋਈਆਂ ਸੀ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜਵਾਨ ਵੀ ਉੱਥੇ ਤਾਇਨਾਤ ਕੀਤੇ ਗਏ ਸੀ। ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇਸ ਵਾਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਉੱਥੇ ਤਾਇਨਾਤ ਕੀਤੀ ਗਈ ਹੈ। ਹਾਲਾਂਕਿ ਚੰਡੀਗੜ੍ਹ ਜਾਣ ਵਾਲੇ ਸਾਰੇ ਰਸਤਿਆਂ ਤੇ ਇਹ ਜਿਹੜੀ ਕਿ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਸੀ ਕਿ ਤਾਂ ਜੋ ਕੋਈ ਅਣਹੋਣੀ ਨਾ ਵਾਪਰ ਸਕੇ, ਕਿਉਂਕਿ ਪਹਿਲਾਂ ਵੀ ਜਿਹੜੀ ਕਿ ਇਹ ਮਹਾਪੰਚਾਇਤ ਸੱਦੀ ਗਈ ਸੀ, ਜਿਸ ਦੇ ਵਿੱਚ ਜਿਹੜੇ ਕਿ ਹੱਥੋਂ ਪਾਈ ਵੀ ਹੋ ਗਈ ਸੀ ਤੇ ਇਸ ਵਾਰ ਜਿਹੜੇ ਕਿ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। Punjab ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਿਹੜੇ ਕਿ ਭਾਰੀ ਗਿਣਤੀ ਦੇ ਵਿੱਚ ਫੋਰਸ ਉੱਥੇ ਤਾਇਨਾਤ ਕੀਤੀ ਗਈ ਹੈ ਤੇ ਨਿਹੰਗ ਸਿੰਘਾਂ ਦੇ ਵੱਲੋਂ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਇਹ ਮਹਾਪੰਚਾਇਤ ਬੁਲਾਈ ਗਈ ਸੀ। ਉਹਨਾਂ ਦੇ ਵੱਲੋਂ ਅਗਲੀ ਰਣਨੀਤੀ ਤਿਆਰ ਕਰਨ ਦੀ ਜਿਹੜੀ ਕਿ ਚਰਚਾ ਜਿਹੜੀ ਕਿ ਕੀਤੀ ਗਈ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਇਹ ਮਹਾਪੰਚਾਇਤ ਕੀਤੀ ਹੈ ਤੇ ਜਿਸ ਦੇ ਵਿੱਚ ਅਸੀਂ ਆਪਣੇ ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਸੀ ਤੇ ਇੱਥੇ ਇਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੀ ਜਿਹੜੀ ਕਿ ਸ਼ਾਮਿਲ ਹੋਈਆਂ ਸੀ ਤੇ ਤਸਵੀਰਾਂ 'ਚ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਕਿ ਇਸ ਵਾਰ ਪੂਰਾ ਮੁਸਤੈਦ ਜਿਹੜਾ ਕਿ ਨਜ਼ਰ ਆ ਰਿਹਾ, ਉਹਨਾਂ ਦੇ ਵੱਲੋਂ ਵੀ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਸੀ। ਤੇ ਉਧਰ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਲੋਕਾਂ ਦੇ ਹਿੱਤ ਦੇ ਵਿੱਚ ਕੁਝ ਗੱਲਾਂ ਕਹੀਆਂ ਗਈਆਂ ਨੇ। ਉਹਨਾਂ ਦੇ ਵੱਲੋਂ ਇੱਕ ਵੀਡੀਓ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਦਿੱਲੀ ਦੇ ਲੋਕਾਂ ਦੇ ਬਾਰੇ ਗੱਲਾਂ ਕਹੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਜਿਹੇ ਕਈ ਥਾਵਾਂ ਨੇ ਜਿੱਥੇ ਸੀਵਰੇਜ ਦੀ ਜਿਹੜੀ ਕਿ ਸਮੱਸਿਆ ਤੇ ਉਸ ਨੂੰ ਜਿਹੜਾ ਕਿ ਅਸੀਂ ਕਾਫੀ ਪਿੰਡਾਂ ਦੇ ਵਿੱਚ ਹੱਲ ਕਰ ਦਿੱਤਾ ਗਿਆ ਤੇ ਹੁਣ ਜਿੱਥੇ ਨਹੀਂ ਹੋਇਆ ਅਸੀਂ ਉਹਦੇ ਲਈ ਵੀ ਜਿਹੜਾ ਕਿ ਰੋਡ ਮੈਪ ਤਿਆਰ ਕੀਤਾ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਅਰਵਿੰਦ ਕੇਜਰੀਵਾਲ।
इतनी बड़ी संख्या में आए हुए मेरे सभी प्यारे बहनों, भाइयों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम। इतनी देर से आप लोग मेरा इंतज़ार कर रहे हो, मैं आने में लेट हो गया, इसके लिए मैं तहे दिल से आप लोगों को माफ़ी चाहता हूं और दिल से शुक्रिया अदा करता हूं कि इतनी देर से आप मेरा इंतज़ार कर रहे हैं।
दोस्तों, 10 साल से आप लोग हमें प्यार दे रहे हो, आशीर्वाद दे रहे हो। मैं तो बहुत छोटा सा आदमी था, आप लोगों ने मेरे को दिल्ली का मुख्यमंत्री बना दिया, दिल्ली की जिम्मेदारी दे दी। 10 साल में रात दिन 24 घंटे हम लोगों ने दिल्ली को संवारने के लिए मेहनत करी है। कई काम कर रहे हैं, कई काम करने अभी बाकी हैं, पर एक चीज तो आप मानोगे भाई साहब, आज दिल्ली में 24 घंटे बिजली आती है। आती है कि नहीं आती है? जाती तो नहीं है? जनरेटर की जरूरत तो नहीं पड़ती, इन्वर्टर की जरूरत तो नहीं पड़ती? पहले पड़ती थी। 2015 में मेरी सरकार बनी थी, 2014 तक दिल्ली में 6-6, 8-8 घंटे के पावर कट लगते थे बिना जनरेटर के। मार्केट के अंदर वो लाल रंग के होंडा के जनरेटर होते थे, अब नहीं दिखते। हर घर में इन्वर्टर होते थे, हर साल बैटरी बदलवानी पड़ती थी, अब नहीं है। तो दिल्ली में 24 घंटे बिजली कर दी। पूरे देश में 20 राज्यों में BJP की सरकार है, एक भी राज्य में वो 24 घंटे बिजली नहीं कर पाए। दूर क्या जाना, उत्तर प्रदेश में फोन करके पूछ लो, 6-6, 8-8 घंटे के पावर कट लगते हैं उत्तर प्रदेश में। इनके राजस्थान में, मध्य प्रदेश में, कहीं इनके पूछ लो, बिहार में कितने 6-6, 8-8 घंटे के पावर कट लगते हैं। तो भाई साहब देख लेना, 5 तारीख को चुनाव है, अगर गलत बटन दब गया तो घर में बत्ती गुल हो जाएगी। अगर कमल का बटन दब गया गलती से, इधर बटन दबाओगे उधर घर में बिल बिजली चली जाएगी। अगर गलत बटन दब गया तो अपनी दिल्ली में जो हम लोगों ने इतनी मुश्किल से दिल्ली को ठीक करा है, उसकी बिजली ठीक करी है, दिल्ली के अंदर फिर से पावर कट लगने चालू हो जाएंगे, फिर से बिजली जानी चालू हो जाएगी।
ਤੇ ਉਧਰ ਹੀ ਸੂਬੇ ਦੇ ਵਿੱਚ ਦਿਨੋ ਦਿਨ ਲੁੱਟਾਂ ਖੋਹਾਂ ਦੀ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਤੇ ਅਜਿਹਾ ਹੀ ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਲੁੱਟ ਜਿਹੜੀ ਕਿ ਕੀਤੀ ਗਈ ਹੈ ਤੇ ਉਸ ਦੇ ਉੱਤੇ ਹੀ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਗਈ ਹੈ ਤੇ ਚੋਰਾਂ ਨੂੰ ਵੀ ਜਿਹੜਾ ਕਿ ਫੜ ਲਿਆ ਗਿਆ ਤੇ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਅਜਨਾਲਾ ਸ਼ਹਿਰ ਅੰਦਰ ਇੱਕ ਸੁਨਿਆਰੇ ਦੀ ਦੁਕਾਨ ਉੱਤੇ ਹੋਈ ਸ਼ਰੇਆਮ ਲੁੱਟ ਦੇ ਮਾਮਲੇ ਨੂੰ ਸੁਲਝਾਉਣ ਉਪਰੰਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪੀੜਤ ਗ੍ਰਾਹਕ ਅਤੇ ਸੁਨਿਆਰੇ ਨੂੰ ਮਿਲਣ ਦੇ ਲਈ ਸੁਨਿਆਰੇ ਦੀ ਦੁਕਾਨ ਤੇ ਪਹੁੰਚੇ। ਉੱਥੋਂ ਹੀ ਉਹਨਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਅਤੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਕੋਸ਼ਿਸ਼ ਤੇ ਮਿਹਨਤ ਸਦਕਾ ਸੁਨਿਆਰੇ ਦੀ ਦੁਕਾਨ ਤੇ ਸ਼ਰੇਆਮ ਜਿਹੜੀ ਕਿ ਲੁੱਟ ਹੋਈ ਸੀ ਉਸ ਨੂੰ ਸੁਲਝਾਇਆ ਗਿਆ। ਤੇ ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਕਿਹਾ ਕਿ ਐਸਐਸਪੀ ਅੰਮ੍ਰਿਤਸਰ ਦਿਹਾਤੀ ਅਤੇ ਡੀਐਸਪੀ ਗੁਰਵਿੰਦਰ ਸਿੰਘ ਅਜਨਾਲਾ ਦੀ ਮਿਹਨਤ ਸਦਕਾ ਵੱਡੀ ਸਫਲਤਾ ਮਿਲੀ ਹੈ ਤੇ ਅਜਿਹੇ ਅਮਲੀ ਟਾਈਪ ਅਨਸਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਮਿਲੀ ਹੈ।
ਜਿਹੜੇ ਸਾਡੇ ਜਿਊਲਰ ਪਿਛਲੇ ਦਿਨੀ 4 ਕੁ ਦਿਨ ਪਹਿਲਾਂ ਲੁੱਟ ਹੋਈ ਦੀਪਕ ਹੋਣਾਂ ਦੇ, ਮੈਂ ਉੱਥੇ ਆਇਆ ਸੀਗਾ। ਵੈਸੇ ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਮਿਲ ਲਿਆ ਸੀਗਾ, ਪਰ ਕਿਉਂਕਿ ਮੈਂ ਅਫਸਰਾਂ ਦੇ ਨਾਲ ਸੰਪਰਕ ਦੇ ਵਿੱਚ ਸੀਗਾ, ਤਾਂ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਬੰਦੇ ਜਿਹੜੇ ਆ ਫੜੇ ਜਾਣ, ਕਿਉਂਕਿ ਦਿਨ ਦਿਹਾੜੇ ਲੁੱਟ ਹੋਈ ਆ ਤੇ ਮਤਲਬ ਠੀਕ ਨਹੀਂ ਗਾ। ਉਹ ਸਾਡੇ ਪੁਲਿਸ ਨੇ, ਸਾਡੇ ਐਸਐਸਪੀ ਸਾਹਿਬ ਨੇ, ਡੀਆਈਜੀ ਸਾਹਿਬ ਨੇ, ਸਾਡੇ ਡੀਐਸਪੀ ਸਾਹਿਬ ਅਜਨਾਲਾ ਗੁਰਵਿੰਦਰ ਸਿੰਘ ਜੀ, ਸਾਰਿਆਂ ਨੇ ਇੱਕ ਟੀਮ ਵਰਕ ਕਰਕੇ ਫਤਿਹਗੜ੍ਹ ਚੂੜੀਆਂ, ਕਿਉਂਕਿ ਇਸ ਇਲਾਕੇ ਦੇ ਹੀ ਇੱਧਰ ਨੂੰ ਹੀ ਗਏ ਹੋ, ਦੋ ਜ਼ਿਲ੍ਹਿਆਂ ਦੀ ਪੁਲਿਸ ਨੇ, ਐਸਐਸਪੀ ਬਟਾਲੇ ਦੇ ਵੀ ਧੰਨਵਾਦੀ ਆ, ਇਹਨਾਂ ਨੇ ਰਲ ਕੇ ਆਪਰੇਸ਼ਨ ਕਰਕੇ ਉਹ ਬੰਦੇ ਜਿਹੜੇ ਆ ਉਹ ਫੜ ਲਏ। ਔਰ ਜਿਹੜੀ ਸਾਡੀ ਇੱਥੋਂ ਉਹਨਾਂ ਨੇ ਚਾਂਦੀ ਤੇ ਸੋਨਾ ਜਿਹੜਾ ਲੁੱਟਿਆ ਸੀਗਾ ਉਹ ਵੀ ਬਰਾਮਦ ਕਰ ਲਿਆ, ਵਾਪਸ ਕਰਾਵਾਂਗੇ। ਇਹ ਨਹੀਂ, ਇਹ ਤੋਂ ਪਹਿਲਾਂ ਵੀ ਇੱਕ ਵਾਰ ਲੁੱਟ ਹੋਈ ਸੀ, ਉਹ ਵੀ ਬੰਦੇ ਅਸੀਂ ਫੜ ਲਏ ਸੀਗੇ। ਔਰ ਇਹ ਜਿਹੜੇ ਬੰਦੇ ਅੱਜ ਵੀ ਮੈਨੂੰ ਡਿਪਟੀ ਸਾਹਿਬ ਦੱਸ ਰਹੇ ਆ ਵੀ ਨੇਚਰਲੀ ਉਹ ਅਮਲੀ ਟਾਈਪ ਦੇ ਬੰਦੇ ਆ ਜਿਨ੍ਹਾਂ ਨੇ ਉਧਰ ਵਾਰਦਾਤ ਕੀਤੀ ਹੈ। ਪਰ ਪੁਲਿਸ ਸਾਡੀ, Punjab police, ਅਸੀਂ ਬਾਰ-ਬਾਰ ਤਾਂ ਹੀ ਕਹਿੰਦੇ ਆ ਕਿ Punjab police ਸਾਡੀ ਇਸ ਮਤਲਬ ਕਾਰਗਰ ਹੈਗੀ ਆ, ਸਾਡੀ ਇਸ ਲੈਵਲ ਦੀ ਪੁਲਿਸ ਆ, ਇਸ ਲੈਵਲ ਦੀ ਫੋਰਸ ਆ ਕਿ ਹਰ ਤਰ੍ਹਾਂ ਦੀ ਸਥਿਤੀ ਨੂੰ ਹਰ ਤਰ੍ਹਾਂ ਦੇ ਬੈਡ ਐਲੀਮੈਂਟ ਨਾਲ ਨਜਿੱਠਣ ਲਈ ਉਹ ਪੂਰੀ ਪਾਵਰਫੁੱਲ ਆ। ਸੋ ਉਹਨਾਂ ਨੇ ਮਿਹਨਤ ਕਰਕੇ 4 ਦਿਨ 'ਚ ਹੀ ਕੇਸ ਜਿਹੜਾ ਉਹ ਟਰੇਸ ਕਰਤਾ। ਮੈਂ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦੀ ਹਾਂ।
ਤੇ ਉਧਰ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਇਕੱਠ ਨੂੰ ਸੰਬੋਧਨ ਕੀਤਾ ਗਿਆ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ 29 ਜਨਵਰੀ ਨੂੰ ਜਿਹੜੇ ਕਿ ਉਹਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤੀ ਜਾਣੀ ਹੈ ਤੇ ਉਸ ਦੇ ਮੱਦੇਨਜ਼ਰ ਹੀ ਜਿਹੜਾ ਕਿ ਲੋਕਾਂ ਦਾ ਇਕੱਠ ਉੱਥੇ ਦੇਖਣ ਨੂੰ ਮਿਲਿਆ, ਜਿਸ ਨੂੰ ਸਰਵਣ ਸਿੰਘ ਪੰਧੇਰ ਦੇ ਵੱਲੋਂ ਸੰਬੋਧਨ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਇਹੀ ਕਿਹਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਲੋਕ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਤਾਂ ਜੋ ਇਸ ਅੰਦੋਲਨ ਤੇ ਜਿੱਤ ਹਾਸਲ ਕੀਤੀ ਜਾਵੇ। ਤੇ ਉਹਨਾਂ ਦੇ ਵੱਲੋਂ 26 ਜਨਵਰੀ ਯਾਨੀ ਕਿ ਅੱਜ ਵੀ ਜਿਹੜੇ ਕਿ ਟਰੈਕਟਰ ਮਾਰਚ ਕੱਢਿਆ ਜਾਣਾ, ਉਸ ਦੇ ਮੱਦੇਨਜ਼ਰ ਵੀ ਆਪਣਾ ਪੱਖ ਜਿਹੜਾ ਕਿ ਲੋਕਾਂ ਸਾਹਮਣੇ ਰੱਖਿਆ ਗਿਆ। ਤਾਂ ਦਿੱਲੀ ਅੰਦੋਲਨ 2 ਨੂੰ ਹੋਰ ਮਜ਼ਬੂਤ ਕਰਨ ਦੀ ਮੁਹਿੰਮ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵੱਲੋਂ 29 ਜਨਵਰੀ ਨੂੰ ਸ਼ੰਭੂ ਬਾਰਡਰ ਨੂੰ ਕੂਚ ਕਰਨ ਅਤੇ 26 ਜਨਵਰੀ ਦੇ ਐਕਸ਼ਨ ਪ੍ਰੋਗਰਾਮਾਂ ਦੀ ਤਿਆਰੀ ਦੇ ਲਈ ਲੋਪੋਕੇ ਦੇ ਗੁਰਦੁਆਰਾ ਸਾਧੂ ਸਿੱਖ ਅਤੇ ਅਜਨਾਲਾ ਨਜ਼ਦੀਕ ਕਸਬਾ ਪੱਕਾ ਸ਼ਹਿਰ ਵਿੱਚ ਦੋ ਵਿਸ਼ਾਲ ਇਕੱਠ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਲਾਮਬੰਦੀ ਜਿਹੜੀ ਕਿ ਕੀਤੀ ਗਈ ਹੈ। ਤੇ ਆਓ ਸੁਣਦੇ ਹਾਂ ਇਸ ਦੇ ਵਿੱਚ ਅੱਗੇ ਕੀ ਕਹਿੰਦੇ ਨੇ ਸਰਵਣ ਸਿੰਘ ਪੰਧੇਰ।
ਅਜਨਾਲੇ ਦੇ ਲਾਗੇ ਇਹ ਕਸਬਾ ਹੈਗਾ ਪੱਕਾ ਸ਼ਹਿਰ, ਜਾਂ ਇਹਨੂੰ ਚਮਿਆਰੀ ਕਹਿੰਦੇ ਆ।
ਇੱਥੇ ਅੱਜ ਡਬਲ ਕਨਵੈਨਸ਼ਨ ਸੀਗੀ ਸਾਡੀ, ਤੇ ਇੱਥੇ ਸਾਡੀਆਂ ਤਿੰਨ ਜ਼ੋਨਾਂ ਦੀ ਕਨਵੈਨਸ਼ਨ ਹੋ ਰਹੀ, ਵੱਡਾ ਵਿਸ਼ਾਲ ਇਕੱਠ ਕੀਤਾ ਗਿਆ ਵਾ ਇੱਥੇ। ਔਰ ਇਹ ਅਗਲੇ ਬੰਨੇ 29 ਨੂੰ ਜਿਹੜਾ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਜਾਣਾ, ਉਹਦੀ ਤਿਆਰੀ ਹੋ ਰਹੀ ਹੈ। 30 ਨੂੰ ਦੇਖੋਗੇ ਸ਼ੰਭੂ ਬਾਰਡਰ ਨੂੰ ਮਜ਼ਬੂਤ ਕਰਾਂਗੇ। ਇਹਦੇ ਨਾਲ ਦੀ ਨਾਲ 26 ਦੇ ਟਰੈਕਟਰ ਮਾਰਚ ਦਾ ਵੱਡਾ ਜਿਹੜਾ ਜਲਵਾ ਵੀ ਇੱਥੋਂ ਨਿਕਲ ਕੇ ਟ੍ਰਿਲੀਅਮ ਤੇ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਮਾਨਵ ਅਧਿਕਾਰਾਂ ਲਈ, ਉਹਦਾ ਸਮਰਥਨ ਕਰਦੇ ਆ। ਜਿਹੜੇ 307 ਦੇ ਪਰਚੇ ਮੋਦੀ ਸਾਹਿਬ ਦੇ Punjab ਆਉਣ ਦੇ ਕਿਸਾਨਾਂ ਦੇ ਵਿਰੋਧ ਵਿੱਚ ਨਜਾਇਜ਼ ਕੀਤੇ ਆ, ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ। ਔਰ ਇਹਦੇ ਨਾਲ ਦੀ ਨਾਲ ਕੱਲ ਅਸੀਂ ਲੱਖਾਂ ਲੱਖਾਂ ਟਰੈਕਟਰਾਂ ਕਿਸਾਨਾਂ ਮਜ਼ਦੂਰ ਨੂੰ ਅਪੀਲ ਕਰਦੇ ਵੀ ਕੱਢੋ। ਔਰ ਜਿਹੜੇ ਸ਼ਾਪਿੰਗ ਮਾਲ ਆ, ਜਿਹੜੇ ਇਹ ਤੋਂ ਗਾਹਾਂ ਭਾਜਪਾ ਦੇ ਘਰ ਜਾਂ ਦਫ਼ਤਰ ਆ, ਔਰ ਇਹ ਤੋਂ ਨਾਲ ਨਾਲ ਜਿਹੜੇ ਸਾਈਲੋ ਗੋਦਾਮ ਆ, ਜਿਨ੍ਹਾਂ ਕਰਕੇ ਸਾਡੀਆਂ ਮੰਡੀਆਂ ਜਾਣੀਆਂ ਵਾ, ਜਿੱਥੇ ਕਿਤੇ ਕੁਝ ਨਹੀਂ ਹੋਊਗਾ ਉੱਥੇ ਟੋਲ ਪਲਾਜ਼ੇ ਵੀ ਹੋ ਸਕਦੇ ਆ। ਸੋ ਇਹਦੀ ਤਿਆਰੀ ਕਰੋ। ਧੰਨਵਾਦ।
ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਇੱਕ ਵੱਡਾ ਐਕਸ਼ਨ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਤਾਂ ਬਿਲਕੁਲ ਇੱਕ ਲੁਧਿਆਣਾ ਦੇ ਸਕੂਲ ਦੇ ਵੱਲੋਂ ਜਦੋਂ ਬੱਚੇ ਉੱਥੇ ਵਿਦਿਆਰਥੀ ਲੇਟ ਪਹੁੰਚਦੇ ਨੇ ਤਾਂ ਉਹਨਾਂ ਤੋਂ ਜਿਹੜੀ ਕਿ ਮਜ਼ਦੂਰੀ ਕਰਵਾਈ ਜਾਂਦੀ ਹੈ, ਰੇਤਾ ਜਿਹੜਾ ਕਿ ਉਹਨਾਂ ਦੇ ਵੱਲੋਂ ਚੁਕਵਾਇਆ ਜਾਂਦਾ ਹੈ, ਤਾਂ ਉਸ ਦੇ ਉੱਤੇ ਹੀ ਸਟ੍ਰਿਕਟ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ ਹੈ। ਹਰਜੋਤ ਬੈਂਸ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਤੇ ਸਕੂਲ ਦੇ ਪ੍ਰਿੰਸੀਪਲ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। Punjab ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਆਦੇਸ਼ਾਂ ਤੇ Punjab ਸਕੂਲ ਸਿੱਖਿਆ ਵਿਭਾਗ ਨੇ ਲੁਧਿਆਣਾ ਦੇ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਨੂੰ ਮੁਅੱਤਲ ਕਰ ਦਿੱਤਾ ਤੇ ਸਕੂਲ ਦੇ ਕੈਂਪਸ ਮੈਨੇਜਰ ਨੂੰ ਬਰਖਾਸਤ ਕਰ ਦਿੱਤਾ ਗਿਆ। ਵਿਭਾਗ ਦੇ ਵੱਲੋਂ ਇਹਨਾਂ ਦੇ ਖਿਲਾਫ ਇਹ ਸਖਤ ਕਾਰਵਾਈ ਸਕੂਲ ਦੇ ਵਿੱਚ ਲੇਟ ਆਉਣ ਵਾਲੇ ਵਿਦਿਆਰਥੀਆਂ ਨੂੰ ਗੈਰ ਵਾਜਬ ਤੇ ਸਰੀਰਕ ਸਜ਼ਾ ਦੇਣ ਕਰਕੇ ਕੀਤੀ ਗਈ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਸਰਕਾਰੀ senior secondary school Jawahar Nagar, School of Eminence of Boys Ludhiana ਦੇ ਪ੍ਰਿੰਸੀਪਲ ਅਤੇ ਕੈਂਪਸ ਮੈਨੇਜਰ ਦੇ ਸਕੂਲ ਦੇ ਵਿੱਚ ਦੇਰ ਨਾਲ ਆਉਣ ਵਾਲੇ ਵਿਦਿਆਰਥੀਆਂ ਤੋਂ ਸਜ਼ਾ ਦੇ ਵਜੋਂ ਰੇਤਾ ਅਤੇ ਬਜਰੀ ਚੁਕਵਾਈ ਗਈ ਸੀ ਤੇ ਇਸ ਦੇ ਲਈ ਸਕੂਲ ਦੇ ਪ੍ਰਿੰਸੀਪਲ ਨੂੰ ਤਾਂ ਮੁਅੱਤਲ ਕਰ ਦਿੱਤਾ ਗਿਆ ਅਤੇ ਕੈਂਪਸ ਮੈਨੇਜਰ ਨੂੰ ਬਰਖਾਸਤ ਕਰ ਦਿੱਤਾ ਗਿਆ। ਸਿੱਖਿਆ ਮੰਤਰੀ ਬੈਂਸ ਨੇ ਵੀ ਕਿਹਾ ਕਿ ਇਹ ਘਟਨਾ ਮੇਰੇ ਧਿਆਨ ਦੇ ਵਿੱਚ ਆਈ ਅਤੇ ਇਸ ਉੱਤੇ ਤੁਰੰਤ ਸਖਤ ਕਾਰਵਾਈ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਵਿਦਿਆਰਥੀਆਂ ਦੇ ਲਈ ਸਰਕਾਰੀ ਸਕੂਲਾਂ ਵਿੱਚ ਸੁਰੱਖਿਅਤ ਅਤੇ ਸਨਮਾਨਜਨਕ ਮਾਹੌਲ ਬਣਾਈ ਰੱਖਣ ਦੇ ਲਈ ਮਹੱਤਤਾ ਤੇ ਜ਼ੋਰ ਦਿੰਦਿਆਂ ਹਰਜੋਤ ਸਿੰਘ ਬੈਂਸ ਨੇ ਸਪਸ਼ਟ ਤੌਰ ਤੇ ਹਦਾਇਤ ਕੀਤੀ ਕਿ ਕਿਸੇ ਵੀ ਅਧਿਆਪਕ ਦੇ ਵੱਲੋਂ ਅਜਿਹਾ ਵਤੀਰਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਾਰੇ ਵਿਦਿਆਰਥੀਆਂ ਦੀ ਭਲਾਈ ਅਤੇ ਤਰੱਕੀ ਲਈ ਸਿੱਖਿਆ ਨੂੰ ਤਰਜੀਹ ਦੇਣੀ ਚਾਹੀਦੀ ਹੈ ਅਤੇ ਇਸ ਨੂੰ ਢਾਹ ਲਾਉਣ ਵਾਲੀ ਕਿਸੇ ਵੀ ਕਾਰਵਾਈ ਕਰਨ ਵਾਲਿਆਂ ਦੇ ਨਾਲ ਸਖਤੀ ਨਾਲ ਜਿਹੜਾ ਕਿ ਨਜਿੱਠਿਆ ਜਾਵੇਗਾ। ਤਾਂ ਬਿਲਕੁਲ ਹਰਜੋਤ ਸਿੰਘ ਬੈਂਸ ਦੇ ਵੱਲੋਂ ਟਵੀਟ ਕਰਕੇ ਇਹ ਸਭ ਕੁਝ ਜਿਹੜਾ ਕਿ ਕਿਹਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਹੁਣ ਪ੍ਰਿੰਸੀਪਲ ਨੂੰ ਜਿਹੜਾ ਕਿ ਬਰਖਾਸਤ ਇਸ ਦੇ ਵਿੱਚ ਜਿਹੜਾ ਕਿ ਕਰ ਦਿੱਤਾ ਗਿਆ। ਤਾਂ ਰੁਖ ਕਰਦੇ ਹੁਣ ਅਗਲੀ ਖਬਰ ਦੇ ਵੱਲ। ਵਿੱਕੀ ਮਿੱਡੂ ਖੇੜਾ ਕਤਲ ਮਾਮਲੇ ਦੇ ਵਿੱਚ ਆਖਿਰ 3 ਸਾਲ ਸਜ਼ਾ ਸੁਣਾਉਣ ਦੇ ਵਿੱਚ ਕਿਉਂ ਲੱਗੇ? ਤਾਂ ਇਸ ਸੰਬੰਧੀ ਐਡਵੋਕੇਟ HS Dhanoa ਦੇ ਵੱਲੋਂ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ HS Dhanoa.
Sir, ਇਸ ਤਰ੍ਹਾਂ ਹੈ, ਇਸ ਕੇਸ ਦੇ ਵਿੱਚ ਟੋਟਲ ਜਿਹੜੇ 6 ਅਕਿਊਜ਼ਡ ਸੀਗੇ, ਬਾਈ ਨੇਮ ਅਨਿਲ ਲੱਠ, ਸੱਜਣ ਭੋਲੂ, ਅਜੇ ਲੈਫਟੀ, ਕੌਸ਼ਲ ਚੌਧਰੀ, ਅਮਿਤ ਡਾਗਰ ਤੇ ਭੁਪਿੰਦਰ ਭੁੱਪੀ ਏਲੀਅਸ ਰਾਣਾ। ਇਹ ਜਿਹੜੇ 6 ਅਕਿਊਜ਼ਡ ਸੀ ਜੀ, ਇਹਨਾਂ ਦਾ ਚਲਾਨ 2 ਕੋਰਟ ਹੋਇਆ। ਮੁਲਜ਼ਮ ਵਿੱਚ ਹੋਰ ਵੀ ਨਾਮਜ਼ਦ ਸੀਗੇ, ਜਿਸ ਸੀਗੇ ਗੌਰਵ ਪਟਿਆਲ, ਸ਼ਗਨਪ੍ਰੀਤ, ਰਵਿੰਦਰ ਚੌਹਾਨ, ਇੱਕ ਸੋਮਵੀਰ ਨਾਮ ਦਾ ਜਿਹੜਾ ਨਾਮ ਹੈ, ਤੇ ਇਸ ਤਰ੍ਹਾਂ ਇੱਕ ਧਰਮਿੰਦਰ ਸਿੰਘ ਗੁਗਨੀ। ਨਾਮਜ਼ਦ ਇਹ ਟੋਟਲ ਹੋਏ ਸੀ, ਪਰ 6 ਬੰਦੇ ਕੋਰਟ ਦੇ ਵਿੱਚ ਚਲਾਨ ਲਈ ਸਾਹਮਣੇ ਆਏ ਜੀ। ਇਸ ਚੋਂ ਮਾਨਯੋਗ ਅਦਾਲਤ ਨੇ 24 ਜਨਵਰੀ 2025 ਨੂੰ ਸ਼੍ਰੀ ਬਲਜਿੰਦਰ ਸਿੰਘ ਸਰਾਂ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਕੋਰਟ ਨੇ ਤਿੰਨ ਦੋਸ਼ੀਆਂ ਨੂੰ ਸਜ਼ਾ ਕੀਤੀ ਹੈ, ਦੋਸ਼ੀ ਠਹਿਰਾਇਆ ਤੇ ਤਿੰਨ ਨੂੰ ਬਰੀ ਕੀਤਾ। ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਉਹਨਾਂ ਦਾ ਨਾਮ ਹੈ ਅਨਿਲ ਲੱਠ, ਸੱਜਣ ਭੋਲੂ ਅਤੇ ਅਜੇ ਕੁਮਾਰ ਲੈਫਟੀ। ਇਹ ਤਿੰਨੋਂ ਉਹ ਬੰਦੇ ਸੀ ਜੀ ਜਿਹੜੇ ਉਸ ਟਾਈਮ ਵਿੱਕੀ ਮਿੱਡੂ ਖੇੜਾ ਨੂੰ 7/8/21 ਨੂੰ ਗੋਲੀਆਂ ਮਾਰਨ ਵਾਲੇ ਵਿਅਕਤੀ ਸੀਗੇ। ਇਹ ਉਸ ਟਾਈਮ ਉੱਥੇ ਵਾਰਦਾਤ ਵਿੱਚ ਹਾਜ਼ਰ ਸੀ ਤੇ ਸ਼ਾਮਲ ਸੀ।
ਤੇ ਉਧਰ ਹੀ ਹੁਣ ਆਸਟ੍ਰੇਲੀਆ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਪਹਿਲਾਂ ਲਾਸ ਏਂਜਲਸ ਦੇ ਜੰਗਲਾਂ ਦੇ ਵਿੱਚ ਜਿਹੜੀ ਕਿ ਅੱਗ ਲੱਗੀ ਸੀ ਤੇ ਉਹ ਕਾਫੀ ਜ਼ਿਆਦਾ ਫੈਲ ਗਈ ਸੀ, ਤੇ ਹੁਣ ਆਸਟ੍ਰੇਲੀਆ ਦੇ ਜੰਗਲਾਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਕਈ ਘਰ ਇਸ ਦੇ ਵਿੱਚ ਸੜ ਕੇ ਸੁਆਹ ਵੀ ਹੋ ਗਏ ਨੇ। ਪੱਛਮੀ ਆਸਟ੍ਰੇਲੀਆ ਦੇ ਜੰਗਲਾਂ ਦੀ ਅੱਗ ਹੁਣ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ। ਇਸ ਅੱਗ ਕਾਰਨ ਕਈ ਘਰ ਸੜ ਕੇ ਸੁਆਹ ਹੋ ਗਏ ਨੇ। ਹਜ਼ਾਰਾਂ ਲੋਕਾਂ ਨੇ ਕਿਹਾ ਕਿ ਘਰ ਖਾਲੀ ਕਰਨ ਦੇ ਵਿੱਚ ਬਹੁਤ ਦੇਰ ਹੋ ਗਈ। ਇੱਕ ਨਿਊਜ਼ ਏਜੰਸੀ ਦੇ ਅਨੁਸਾਰ ਪੱਛਮੀ ਆਸਟ੍ਰੇਲੀਆ ਦੇ ਅਧਿਕਾਰੀਆਂ ਨੇ ਸ਼ਨੀਵਾਰ ਸਵੇਰੇ ਰਾਜ ਦੇ ਦੱਖਣ ਪੱਛਮ ਦੇ ਵਿੱਚ ਦੋ ਜੰਗਲਾਂ ਦੇ ਵਿੱਚ ਅੱਗ ਲੱਗਣ ਦੀ ਖਬਰ ਦਿੱਤੀ ਤੇ ਉਹਨਾਂ ਦੇ ਵੱਲੋਂ ਵਸਨੀਕਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਅੱਗ ਕਾਰਨ ਨਿਕਾਸੀ ਰਸਤੇ ਪ੍ਰਭਾਵਿਤ ਹੋਣ ਕਾਰਨ ਘਰ ਛੱਡਣ ਦੇ ਵਿੱਚ ਬਹੁਤ ਦੇਰੀ ਹੋ ਗਈ। ਇਹ ਅੱਗ ਪਰਥ ਤੋਂ 190 ਕਿਲੋਮੀਟਰ ਦੱਖਣ ਪੱਛਮ ਵਿੱਚ ਆਰਥਰ ਰਿਵਰ ਸ਼ਹਿਰ ਦੇ ਨੇੜੇ ਲੱਗੀ ਹੈ ਤੇ ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨੇ ਸ਼ਨੀਵਾਰ ਨੂੰ ਰਿਪੋਰਟ ਦਿੱਤੀ ਕਿ ਅੱਗ ਦੇ ਵਿੱਚ ਦੋ ਘਰ ਤਬਾਹ ਹੋ ਗਏ ਤੇ ਇਸ ਦੇ ਨਾਲ ਹੀ ਹੋਰ ਘਰਾਂ ਨੂੰ ਨੁਕਸਾਨ ਪਹੁੰਚਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਉਹਨਾਂ ਨੂੰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਲਦ ਤੋਂ ਜਲਦ ਆਪਣਾ ਘਰ ਛੱਡ ਕੇ ਉੱਥੋਂ ਜਾਣ, ਤਾਂ ਜੋ ਆਪਣੀ ਜਾਨਾਂ ਨੂੰ ਉਹ ਬਚਾ ਸਕਣ। ਤੇ ਹੁਣ ਅੱਗ ਦੀਆਂ ਚੇਤਾਵਨੀਆਂ ਜਿਹੜੀ ਕਿ ਘਟਾ ਦਿੱਤੀਆਂ ਗਈਆਂ ਨੇ, ਕਿਉਂਕਿ ਇਲਾਕੇ ਦੇ ਲੋਕਾਂ ਨੂੰ ਸਥਿਤੀ ਤੇ ਨਜ਼ਰ ਰੱਖਣ ਦੀ ਸਲਾਹ ਦਿੱਤੀ ਗਈ ਹੈ ਤੇ ਪੱਛਮੀ ਆਸਟ੍ਰੇਲੀਆ ਕਈ ਦਿਨਾਂ ਤੋਂ ਤੇਜ਼ ਗਰਮੀ ਦਾ ਸਾਹਮਣਾ ਵੀ ਕਰ ਰਿਹਾ ਤੇ ਸੂਬੇ ਵਿੱਚ ਤਾਪਮਾਨ 40 ਡਿਗਰੀ ਸੈਲਸੀਅਸ ਤੋਂ ਉੱਪਰ ਹੋ ਚੁੱਕਿਆ ਹੈ। ਤੇ ਹੁਣ ਜੇਕਰ ਗੱਲ ਕਰੀਏ ਮੌਸਮ ਦੀ ਤਾਂ ਲਗਾਤਾਰ ਜਿਹੜਾ ਕਿ ਕਾਫੀ ਦਿਨਾਂ ਤੋਂ ਧੁੱਪ ਨਿਕਲਦੀ ਹੋਈ ਨਜ਼ਰ ਆ ਰਹੀ ਸੀ ਤੇ ਲੋਕਾਂ ਨੂੰ ਵੀ ਕਾਫੀ ਰਾਹਤ ਜਿਹੜੀ ਕਿ ਉਸ ਤੋਂ ਮਿਲਦੀ ਹੋਈ ਨਜ਼ਰ ਆ ਰਹੀ ਸੀ, ਪਰ ਹੁਣ ਇਸ ਦੇ ਵਿੱਚ ਜਿਹੜਾ ਕਿ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਹੁਣ ਮੌਸਮ ਦੇ ਵੱਲੋਂ ਜਿਹੜੀ ਕਿ ਕਰਵਟ ਲੈ ਲਈ ਗਈ ਹੈ, ਹੁਣ ਮੁੜ ਜਿਹੜੀ ਕਿ ਬੱਦਲਵਾਈ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਇੱਕ ਨਵੀਂ ਅਪਡੇਟ ਸਾਂਝੀ ਕੀਤੀ ਗਈ ਹੈ। ਤਾਂ ਕੁਝ ਦਿਨ ਪਹਿਲਾਂ ਧੁੱਪ ਨਿਕਲਣ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ Punjab 'ਚ ਕੋਲਡ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਅਗਲੇ 72 ਘੰਟਿਆਂ ਦੇ ਵਿੱਚ Punjab ਦੇ ਘੱਟੋ ਘੱਟ ਤਾਪਮਾਨ 'ਚ ਥੋੜੀ ਗਿਰਾਵਟ ਆਵੇਗੀ, ਪਰ ਉਸ ਤੋਂ ਬਾਅਦ ਮੌਸਮ ਵਿੱਚ ਬਹੁਤਾ ਬਦਲਾਅ ਨਹੀਂ ਆਵੇਗਾ। ਇਸ ਵੇਲੇ Punjab 'ਚ ਕੋਈ ਵੀ ਪੱਛਮੀ ਗੜਬੜੀ ਸਰਗਰਮ ਨਹੀਂ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨ ਫਰੀਦਕੋਟ Punjab ਦਾ ਸਭ ਤੋਂ ਠੰਡਾ ਸ਼ਹਿਰ ਸੀ, ਜਿੱਥੇ ਤਾਪਮਾਨ 3.8 ਡਿਗਰੀ ਦਰਜ ਕੀਤਾ ਗਿਆ ਸੀ। ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ Punjab ਦੇ ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਸੀਤ ਲਹਿਰ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਅਲਰਟ ਐਤਵਾਰ ਨੂੰ ਵੀ ਜਾਰੀ ਰਹੇਗਾ, ਪਰ ਉਸ ਤੋਂ ਬਾਅਦ ਤਾਪਮਾਨ ਦੇ ਵਿੱਚ ਬਹੁਤਾ ਬਦਲਾਅ ਨਹੀਂ ਹੋਵੇਗਾ। ਤੇ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।